ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਅਸੀਂ ਨਾ ਕਮੀਜ਼ ਦੇ ਚਾਕਾਂ ਤੇ ਕਰੋਸ਼ੀਏ ਨਾਲ ਲੈਸ ਬਣਾਉਣੀ ਦੱਸਦੇ ਹਾਂ। ਦੇਖੋ, ਆਪਾਂ ਇੱਥੋਂ ਸ਼ੁਰੂ ਕੀਤੀ ਸੀਗੀ। ਇੱਥੋਂ ਸ਼ੁਰੂ ਕਰਕੇ ਦੇਖੋ ਆਪਾਂ ਇਸ ਤਰ੍ਹਾਂ ਲਾਈ ਹੈ। ਇਹ ਬਹੁਤ ਹੀ ਸੁੰਦਰ ਲੱਗਦੀ ਹੈ। ਤੁਹਾਨੂੰ ਰੀਲ ਵੀ ਵਿਖਾਵਾਂਗੇ ਅਸੀਂ। ਦੇਖੋ, ਆਪਾਂ ਇੱਧਰੋਂ ਲਾਉਂਦੇ ਲਾਉਂਦੇ ਇਹ ਆਪਣੇ ਇੱਥੇ ਸਲਾਈ ਆ ਗਈ, ਇੱਧਰੋਂ ਲਾਉਂਦੇ ਲਾਉਂਦੇ ਆਪਾਂ ਇੱਧਰ ਐਂਡ ਤੱਕਰ ਗਏ ਆ। ਦੇਖੋ, ਤੇ ਵੀਡੀਓ ਨੂੰ ਵੇਖੋ ਐਂਡ ਤੱਕ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਮੁੱਲ ਦੀ ਲੈਸ ਲਿਆ ਕੇ ਲਾਉਣ ਨਾਲੋਂ ਬਹੁਤ ਹੀ ਸੁੰਦਰ ਲੈਸ ਬਣੀ ਹੈ ਤੇ ਬਹੁਤ ਹੀ ਸਸਤੇ 'ਚ ਬਣੀ ਹੈ ਆਪਾਂ ਨੂੰ। ਦੇਖੋ, ਇਹਦਾ ਉਲਟਾ ਪਾਸਾ ਇੱਧਰ ਤੇ ਇੱਧਰ ਇਹਦਾ ਸਿੱਧਾ ਪਾਸਾ। ਦੇਖੋ, ਇਹ ਆਪਾਂ ਕਰੋਸ਼ੀਏ ਨਾਲ ਲਾਈ ਹੈ। ਦੇਖੋ, ਤੇ ਬਾਹਾਂ ਤੇ ਵੀ ਦਿਖਾਉਣੇ ਆ ਤੁਹਾਨੂੰ। ਦੇਖੋ, ਬਾਂਹ ਤੇ ਲਾਈ ਆਪਾਂ। ਜੇ ਆਪਾਂ ਪਾਈਪਿੰਗ ਵਗੈਰਾ ਲਾਉਂਦੇ, ਉਹ ਵੀ ਨਹੀਂ ਐਡੀ ਸੋਹਣੀ ਲੱਗਣੀ ਸੀ। ਮੁੱਲ ਦੀ ਲੈਸ ਲਿਆ ਕੇ ਲਾਉਂਦੇ, ਐਡੀ ਵਧੀਆ ਲੈਸ ਉਹ ਵੀ ਨਹੀਂ ਆਉਣੀ ਸੀ। ਦੇਖੋ, ਨਾ ਤਾਂ ਇਹ ਸਸਤੀ ਪੈਂਦੀ ਹੈ, ਨਾ ਇਹ ਆਪਦੇ ਹੱਥਾਂ ਦੀ ਮਿਹਨਤ ਹੈ। ਦੇਖੋ, ਕੋਈ ਖਰਚਾ ਨਹੀਂ, ਬਿਲਕੁਲ ਫ੍ਰੀ ਵਾਂਗੂ ਹੀ ਲੱਗਦੀ ਹੈ ਇਹ। ਦੂਜੀ ਬਾਂਹ 'ਤੇ ਦਿਖਾਉਣੀ ਆ। ਦੇਖੋ, ਇਹ ਆਪਾਂ ਦੋਨਾਂ ਬਾਹਾਂ 'ਤੇ ਲਾ ਲਈ। ਦੇਖੋ, ਤੇ ਇੱਧਰ ਆਪਾਂ ਚਾਕਾਂ 'ਤੇ ਲਾ ਲਈ ਇੱਕ ਪਾਸੇ। ਹੁਣ ਆਪਾਂ ਦੂਜੇ ਪਾਸੇ ਲਾ ਕੇ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖੋ, ਇਹ ਚਾਕ ਹੈ, ਦੋਨੇ ਪਾਸੇ ਰਹਿੰਦੇ। ਇਸ ਪਾਸੇ ਇਹ ਸ਼ੁਰੂ ਹੋਊਗੀ ਤੇ ਇਸ ਪਾਸੇ ਆ ਕੇ ਇਹ ਖਤਮ ਹੋਊਗੀ। ਤੇ ਹੁਣ ਤੁਹਾਨੂੰ ਰੀਲ ਦਿਖਾਉਣੇ ਆ। ਇਹ ਰੀਲ ਹੈ। ਦੇਖੋ, ਆਪਾਂ ਇੰਨੀ ਰੀਲ ਪਈ ਆਪਣੇ ਕੋਲੇ, ਆਪਾਂ ਦੋਨਾਂ ਇੱਕ ਪਾਸੇ ਚਾਕ ਤੇ ਵੀ ਲਾ ਲਈ। ਦੇਖੋ, ਚਾਕ ਵੀ ਆਪਣੇ ਬਹੁਤ ਲੰਮਾਈ 'ਚ ਦੇਖੋ, ਇਹ 19 ਇੰਚ ਹੋਣਗੇ, 19-20 ਇੰਚ ਹੋਣਗੇ ਇਹ ਚਾਕਾਂ ਦੀ ਲੰਮਾਈ, 20 ਇੰਚ ਦੇ ਨੇੜੇ ਹੀ ਹੋਊਗੀ। ਦੋਨਾਂ ਪਾਸੇ ਲੱਗ ਗਈ, ਬਾਹਾਂ ਤੇ ਲੱਗ ਗਈ। ਤੇ ਇੰਨੀ ਰੀਲ ਇਹ 'ਚ ਕਈ ਰੰਗ ਆ। ਦੇਖੋ, ਰੀਲ ਦੇ ਵਿੱਚ ਸਿਲਕ ਦੀ ਰੀਲ ਆ ਇਹ, ਤੇ ਇਹ ਆਪਾਂ ਕਰੋਸ਼ੀਆ ਲਿਆ ਬਰੀਕ ਵਾਲਾ। ਹੁਣ ਤੁਹਾਨੂੰ ਲਾਉਣਾ ਦੱਸਦੇ ਹਾਂ ਅਸੀਂ। ਬਹੁਤ ਹੀ ਸੌਖੀ ਲੱਗਦੀ ਹੈ, ਤੁਸੀਂ ਜ਼ਰੂਰ ਲਾ ਕੇ ਵੇਖਿਓ। ਦੇਖੋ ਜੀ, ਇਹ ਸਿੱਧੇ ਪਾਸੋਂ ਸਟਾਰਟ ਹੋ ਗਿਆ, ਸਿੱਧਾ ਪਾਸਾ ਇਹਦਾ, ਉਲਟਾ ਪਾਸਾ। ਤੁਸੀਂ ਇੱਥੇ ਗੰਢ ਪਾਉਣੀ ਹੈ, ਗੰਢ ਵੀ ਪਾ ਸਕਦੇ ਹੋ ਤੇ ਬਗੈਰ ਗੰਢ ਤੋਂ ਵੀ।
ਦੇਖੋ, ਇਹਦੀ ਆਪਾਂ ਇੱਥੇ ਗੰਢ ਪਾ ਲਾਂਗੇ। ਫਿਰ ਕੋਈ ਉਧੜਨ ਦਾ ਚਾਂਸ ਨਹੀਂ ਰਹਿੰਦਾ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਧਾਗੇ ਨੂੰ ਆਪਾਂ ਦੇਖੋ ਆਪਾਂ ਨਾਲ ਲਾ ਲਾਂਗੇ ਇਹਦੇ। ਹੁਣ ਆਪਾਂ ਥੋੜ੍ਹਾ ਜਿਹਾ ਸੰਨ ਛੱਡ ਕੇ ਇੱਥੇ ਸਿੰਗਲ ਕਰੋਸ਼ੀਆ ਬਣਾਵਾਂਗੇ। ਹੁਣ ਇਹ ਜਿਹੜਾ ਸਿੰਗਲ ਕਰੋਸ਼ੀਆ ਬਣਾਇਆ ਆਪਾਂ ਇਹਦੇ 'ਚ ਸਿੰਗਲ ਕਰੋਸ਼ੀਆ ਹੀ ਫਿਰ ਬਣਾਵਾਂਗੇ। ਦੂਜੀ ਵਾਰ ਬਣਾ ਲਓ। ਤਿੰਨ ਸਿੰਗਲ ਕਰੋਸ਼ੀਏ ਆਪਾਂ ਬਣਾਏ। ਅਤੇ ਹੁਣ ਆਪਾਂ ਜਿੱਥੇ ਆਪਾਂ ਸਿੰਗਲ ਕਰੋਸ਼ੀਆ ਬਣਾਇਆ ਸੀ ਉੱਥੇ ਆਪਾਂ ਕਿਹੜਾ ਸਿੰਗਲ ਕਰੋਸ਼ੀਆ ਉਸੇ 'ਚ ਹੀ ਬਣਾਉਣਾ ਸਾਵੇਂ 'ਚ। ਆਪਾਂ ਸਿੰਗਲ ਕਰੋਸ਼ੀਆ ਬਣਾ ਲਿਆ ਦੇਖੋ। ਅਤੇ ਹੁਣ ਆਪਾਂ ਅੱਗੇ ਥੋੜ੍ਹਾ ਜਿਹਾ ਸੰਨ ਛੱਡ ਕੇ ਫੇਰ ਸਿੰਗਲ ਕਰੋਸ਼ੀਆ ਬਣਾਉਣਾ ਦੇਖੋ। ਹੁਣ ਆਪਾਂ ਇਹਦੇ ਵਿੱਚ ਸਿੰਗਲ ਕਰੋਸ਼ੀਏ 'ਚ ਹੀ ਫੇਰ ਸਿੰਗਲ ਕਰੋਸ਼ੀਆ ਬਣਾਉਣਾ। 1, 2, 3। ਹੁਣ ਇੱਥੇ ਦੇਖੋ ਇਹ 'ਚ ਆਪਾਂ ਹੁਣ ਫਿਰ ਅੱਗੇ ਆਪਾਂ ਤਿੰਨ ਵਾਰੀ ਬਣਾਉਣਾ ਦੇਖੋ ਇਹਦੇ ਸਾਵੇਂ 'ਚ ਹੀ ਆਪਾਂ। ਫਿਰ ਅੱਗੇ ਫਿਰ ਆਪਾਂ ਸਿੰਗਲ ਕਰੋਸ਼ੀਆ। ਦੇਖੋ ਇਸ ਤਰ੍ਹਾਂ ਬਣ ਕੇ ਆਊਗੀ। ਤਿੰਨ ਤਿੰਨ ਵਾਰ ਨੂੰ ਦੇਖੋ ਇਹ ਬਣਾਉਣਾ ਆਪਾਂ। ਤੁਸੀਂ ਵੀ ਸੂਟ ਪੇਂਟ ਕਰਵਾਉਣਾ ਹੋਵੇ, ਦੁਪੱਟਾ ਪੇਂਟ ਕਰਵਾਉਣਾ ਹੋਵੇ, ਚਾਦਰ ਪੇਂਟ ਕਰਵਾਉਣੀ ਹੋਵੇ, ਕਰਵਾ ਸਕਦੇ ਹੋ। ਕਢਾਈ ਕਰਵਾਉਣੀ ਹੋਵੇ ਸੂਟ, ਦੁਪੱਟੇ 'ਤੇ, ਚਾਦਰ 'ਤੇ, ਤੁਸੀਂ ਕਰਵਾ ਸਕਦੇ ਹੋ। ਸਾਨੂੰ ਔਡਰ ਕਰ ਸਕਦੇ ਹੋ।
ਇਸ ਤਰ੍ਹਾਂ ਬਣ ਕੇ ਆਊਗਾ ਦੇਖੋ। ਤੇ ਅਸੀਂ ਨੰਬਰ ਆਪਦਾ ਦੇ ਦਿਆਂਗੇ ਵੀਡੀਓ 'ਚ, ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਇਸੇ ਤਰ੍ਹਾਂ ਆਪਾਂ ਇਹ ਸਾਰੇ ਤੇ ਬਣਾ ਲਾਂਗੇ। ਤੇ ਇੱਧਰ ਆਪਾਂ ਬਣਾ ਲਿਆ ਇਹ, ਤੇ ਸਾਰਾ ਆਪਾਂ ਤਿਆਰ ਕਰ ਲਾਂਗੇ। ਤੇ ਜਿਵੇਂ ਇਹ ਤਿਆਰ ਹੋਇਆ ਆਪਣਾ ਇਸ ਪਾਸਿਓਂ, ਤੇ ਇਸੇ ਤਰ੍ਹਾਂ ਹੀ ਉੱਧਰੋਂ ਤਿਆਰ ਹੋਊਗਾ ਇਹ। ਤੇ ਤੁਸੀਂ ਵੀ ਇਹ ਬਣਾ ਸਕਦੇ ਹੋ, ਤਿਆਰ ਕਰ ਸਕਦੇ ਹੋ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਿਹੋ ਜਿਹੀ ਵੀਡੀਓ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।